ਭਾਊ ਅੰਮ੍ਰਿਤਪਾਲ ਨੇ ਕਿਸੇ ਦੇ ਘਰ ਢਾਹ ਕੇ ਤਾਂ ਨਹੀਂ ਨਸ਼ਾ ਹਟਾਉਣ ਦਾ ਯਤਨ ਕੀਤਾ। ਉਹਨੇ ਕਿਸੇ ਨੂੰ ਪਿਆਰ ਦੇ ਨਾਲ ਆਪਣੇ ਕਲਾਵੇ ਵਿੱਚ ਲਿਆ, ਕਿਸੇ ਨੂੰ ਦਬਕੇ ਦੇ ਨਾਲ ਸਮਝਾਉਣ ਦਾ ਯਤਨ ਕੀਤਾ। ਪਰ ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਨਾ ਜਿਨ੍ਹਾਂ ਦੇ ਪੁੱਤ ਉਹਨੇ ਨਸ਼ਿਆਂ ਤੋਂ ਹਟਾਤੇ। ਖਾਲਸਾ ਵੀਰ ਵਾਲੇ ਸਿੰਘ ਲੋਕੀ ਅੱਡੀਆਂ ਚੁੱਕ ਚੁੱਕ ਕੇ ਬਹਿੰਦੇ ਸੀ ਕਿ ਖਾਲਸਾ ਵੀਰ ਕਿੱਧਰੋਂ ਆਉਂਦੀ ਹੈ। ਅਸੀਂ ਕਿਉਂ ਨਹੀਂ ਵੇਂਹਦੇ ਉਹਨਾਂ ਵੀਡੀਓ ਨੂੰ ਕਿ ਪਿੰਡਾਂ ਦੇ ਪਿੰਡ ਸੜਕਾਂ ਦੇ ਉੱਤੇ ਆ ਗਏ ਸੀ ਬਈ ਜਿੱਥੋਂ ਦੀ ਖਾਲਸਾ ਵੀਰ ਲੰਘੇਗੀ, ਅਸੀਂ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰਨੀ ਹੈ। ਖਾਲਸਾ ਵੀਰ ਜਾਂਦੀ ਸੀ ਤੇ ਪਿੰਡਾਂ ਦੇ ਲੋਕ ਫੁੱਲਾਂ ਦੀ ਵਰਖਾ ਕਰਦੇ ਸੀ। ਕੋਈ ਕਰਪਟ ਲੀਡਰ ਲੰਘਦਾ ਤੇ ਲੋਕੀ ਉਹਨਾਂ ਦੇ ਉੱਤੇ ਜੁੱਤੀਆਂ ਮਾਰਦੇ ਨੇ। ਸੱਚ ਝੂਠ ਤੇ ਸਾਰਾ ਸਾਹਮਣੇ ਸੋਸ਼ਲ ਮੀਡੀਆ ਦੇ ਉੱਤੇ। ਪਰ ਅੱਜ ਅਸੀਂ ਇਹਨਾਂ ਗੱਲਾਂ ਨੂੰ ਪਛਾਣਦੇ ਨਹੀਂ। ਅੱਜ ਭਾਊ ਨੂੰ ਬਦਨਾਮ ਕਰਨ ਵਾਸਤੇ ਬੜਾ ਕੁਝ, ਰਿਕਾਰਡਿੰਗਾਂ ਬੜੀਆਂ ਲੀਕ ਹੁੰਦੀਆਂ, ਉਹ ਜੀ ਨਸ਼ਾ ਕਰਦਾ, ਉਹ ਜੀ ਆਹ ਕਰਦਾ, ਉਹ ਜੀ ਆਹ ਕਰਦਾ। ਮੈਂ ਕਹਿੰਦਾ ਜਿਹੜੇ ਲੋਕ ਜੇਲ੍ਹ ਵਿੱਚ ਉਹਨੂੰ ਨਸ਼ਾ ਪਹੁੰਚਾਉਂਦੇ ਆ, ਉਹਨਾਂ ਨੂੰ ਸਸਪੈਂਡ ਕਿੰਨਿਆਂ ਨੂੰ ਕੀਤਾ? ਰਿਕਾਰਡਿੰਗਾਂ ਕਰਕੇ ਕਿਸੇ ਦੇ ਉੱਤੇ ਧੱਬੇ ਲਾਉਣੇ। ਅੱਜ ਲੋਕ ਸਿਆਣੇ ਹੋ ਚੁੱਕੇ ਨੇ, ਪੜ੍ਹੀ ਲਿਖੀ ਜਵਾਨੀ ਹੋ ਗਈ ਪੰਜਾਬ ਦੀ, ਉਹਨਾਂ ਨੂੰ ਪਤਾ ਵੀ ਏ ਆਈ ਦੇ ਨਾਲ ਬੜਾ ਕੁਝ ਹੋ ਰਿਹਾ। ਹੁਣ ਤੇ ਤੁਸੀਂ ਕੋਈ ਬੰਦਾ ਕਿਸੇ ਦਾ ਵਿਰੋਧੀ ਹੋਵੇ ਤੇ ਉਸ ਸੌਫਟਵੇਅਰ ਦੇ ਨਾਲ ਉਹਨਾਂ ਦੀਆਂ ਜੱਫੀਆਂ ਵੀ ਪਵਾ ਸਕਦੇ ਹੋ ਬਈ ਇਹਨਾਂ ਦੇ ਮਤਭੇਦ ਖਤਮ ਹੋ ਗਏ। ਬੜਾ ਕੁਝ ਹੋ ਸਕਦਾ। ਜੇ ਲੋਕੀ ਅੱਜ ਮੇਲ ਮਿੱਤਰ ਦੀਆਂ ਆਵਾਜ਼ਾਂ ਕੱਢ ਕੇ ਕਮੇਡੀ ਕਰ ਸਕਦੇ ਆ, ਲੋਕੀ ਐਕਟਰਾਂ ਦੀਆਂ ਆਵਾਜ਼ਾਂ ਕੱਢ ਕੇ ਕਮੇਡੀ ਕਰ ਸਕਦੇ ਆ, ਤੇ ਭਾਊ ਦੀ ਆਵਾਜ਼ ਕੱਢ ਕੇ ਕਿਸੇ ਨੇ ਵਾਇਰਲ ਕਰ ਦਿੱਤੀ ਤਾਂ ਮਾਫ ਕਰਨਾ, ਲੋਕੀ ਸਿਆਣੇ ਹੋ ਚੁੱਕੇ ਨੇ ਇਹਨਾਂ ਗੱਲਾਂ ਤੋਂ। ਅਸੀਂ ਹਰ ਵੇਲੇ ਜੇ ਗੱਲ ਕਰਾਂਗੇ ਤੇ ਸੱਚ ਦੇ ਹੱਕ ਦੀ ਗੱਲ ਕਰਾਂਗੇ, ਕਿਉਂਕਿ ਭਿੰਡਰਾਂ ਵਾਲੇ ਸੰਤ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਉਹ ਹੱਥ ਨਾ ਅੱਡੋ, ਹੱਥ ਨਾ ਅੱਡੋ, ਕਿਉਂਕਿ ਹੱਥ ਅੱਡਣ ਵਾਲੇ ਨੂੰ ਭਿਖਾਰੀ ਸਮਝਿਆ ਜਾਂਦਾ ਹੈ। ਤੇ ਅਸੀਂ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤ ਆ, ਕਿਸੇ ਦੇ ਭਿਖਾਰੀ ਨਹੀਂ, ਕਿਉਂਕਿ ਹੱਥ ਅੱਡਿਆ ਤੇ ਭੀਖ ਮਿਲਦੀ ਏ ਤੇ ਹੱਕ ਲੈਣ ਵਾਸਤੇ ਹਿੱਕਾਂ ਡਾਹੁਣੀਆਂ ਪੈਂਦੀਆਂ।